ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਆਂ, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਆਂ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਤੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ ਚੋਂ। ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਜਿਹਾ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਟੂ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੈਂਟਰ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਗਿਆ। ਸਿਰੋਂ ਦਾ ਮੋਨਾ ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਨਾਂ ਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈ ਹੈ ਤਾਂ ਪੋਸਟਮਾਰਟਮ ਵਗੈਰਾ ਕਰਦੇ ਹਾਂ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਆਂ, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਆਂ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਚੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ, ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਹੈ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਟੂ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੋਸਾਇਟੀ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਜਾ। ਸਿਰੋਂ ਦਾ ਮੋਨਾ ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਨਾਂ ਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈ, ਇਹਦਾ ਪੋਸਟਮਾਰਟਮ ਵਗੈਰਾ ਕਰਦੇ ਹਾਂ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਆਂ, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਜ਼ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਚੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ ਚੋਂ। ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਜਿਹਾ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਟੂ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੋਸਾਇਟੀ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਗਿਆ। ਸਿਰੋਂ ਦਾ ਮੋਨਾ, ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਨਾਂ ਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈ, ਇਹਦਾ ਪੋਸਟਮਾਰਟਮ ਵਗੈਰਾ ਕਰਦੇ ਹਾਂ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਜ਼, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਜ਼ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਚੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ, ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਜਿਹਾ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਟੂ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੋਸਾਇਟੀ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਗਿਆ। ਸਿਰੋਂ ਦਾ ਮੋਨਾ, ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਨਾਂ ਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈ, ਇਹਦਾ ਪੋਸਟਮਾਰਟਮ ਵਗੈਰਾ ਕਰਦੇ ਹਾਂ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਆਂ, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਆਂ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਚੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ, ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਜਿਹਾ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਟੂ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੋਸਾਇਟੀ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਗਿਆ। ਸਿਰੋਂ ਦਾ ਮੋਨਾ, ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਨਾਂ ਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈ, ਇਹਦਾ ਪੋਸਟਮਾਰਟਮ ਵਗੈਰਾ ਕਰਦੇ ਹਾਂ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha T V, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਕੁਝ ਸਮਾਜਿਕ ਸੁਸਾਇਟੀਜ਼, ਜਥੇਬੰਦੀਆਂ ਅਤੇ ਪੰਜਾਬ ਪੁਲਿਸ, ਮੋਗਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੋਰਚਰੀ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਨੂੰ ਰਖਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੋਗਾ ਕੋਟਕਪੂਰਾ ਬਾਈਪਾਸ ਦੇ ਇੱਕ ਮੈਦਾਨ ਦੇ ਵਿੱਚ ਇੱਕ ਖਾਲੀ ਜਗ੍ਹਾ ਦੇ ਵਿੱਚ ਇਹ ਲਾਸ਼ ਬਰਾਮਦ ਕੀਤੀ ਗਈ ਹੈ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਵੀ ਇਹ ਲਾਸ਼ ਕਿਸ ਦੀ ਹੈ, ਕੋਈ ਵੀ ਪਹਿਚਾਣ ਹਜੇ ਸਾਹਮਣੇ ਨਹੀਂ ਆਈ ਹੈ, ਪਰ ਕੁਝ ਸਮਾਜਿਕ ਸੁਸਾਇਟੀਜ਼ ਵੱਲੋਂ, ਸੰਸਥਾਵਾਂ ਵੱਲੋਂ ਇਸ ਲਾਸ਼ ਨੂੰ ਚੁੱਕਿਆ ਗਿਆ ਤੇ ਨਾਲੋਂ ਨਾਲ ਮੋਰਚਰੀ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਰੱਖਿਆ ਗਿਆ। ਹਾਲਾਂਕਿ ਇਸ ਤੋਂ ਬਾਅਦ ਕੋਈ ਵੀ ਜੋ ਇਹਦੇ ਬਾਰੇ ਜਾਣਕਾਰੀ ਸਾਹਮਣੇ ਆਊਗੀ ਤਾਂ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਊਗੀ, ਪਰ ਫਿਲਹਾਲ ਦੀ ਘੜੀ ਮੁੱਢਲੀ ਜਾਣਕਾਰੀ ਦੇ ਵਿੱਚ ਹਾਲੇ ਤੱਕ ਇਸ ਨੌਜਵਾਨ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ, ਪਰ ਇਲਾਕੇ ਦੇ ਵਿੱਚ ਲਾਸ਼ ਮਿਲਣ ਦੇ ਕਾਰਨ ਸਨਸਨੀ ਫੈਲ ਗਈ ਹੈ।
ਸਾਨੂੰ ਪੁਲਿਸ ਦੀ ਕਾਲ ਆਈ ਸੀ ਸਵੇਰੇ, ਇੱਕ ਇੱਥੇ ਸਾਈਂ ਧਾਮ ਦੇ ਸਾਹਮਣੇ ਡੈੱਡ ਬੋਡੀ ਪਈ ਹੈ, ਉਹ ਅਸੀਂ ਆਪਦੇ ਸੇਵਾਦਾਰਾਂ ਨਾਲ ਚੱਕਣ ਆਏ ਹਾਂ। ਉਹ ਕਿ ਇਹ ਤਕਰੀਬਨ ਇਹਦੀ ਉਮਰ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਲੱਗਦੀ ਹੈ। ਇਹਦੇ ਮੂੰਹ ਚੋਂ ਬਲੱਡ ਨਿਕਲ ਰਿਹਾ, ਨੱਕ ਚੋਂ ਉਹਦੇ, ਉਹ ਅਸੀਂ ਚੱਕ ਲਿਆ, ਕਵਰ ਕਰ ਲਿਆ। ਇਹਦੀ ਸ਼ਨਾਖਤ ਵਾਸਤੇ ਇਹਦੀ ਇੱਕ ਲੋਅਰ ਪਾਈ ਵੀ ਹੈ, ਇੱਕ ਇਹਦੇ ਸ਼ਰਟ ਪਾਈ ਵੀ ਹੈ ਡੱਬੀਆਂ ਵਾਲੀ, ਇਹਦੇ ਹੱਥ ਦੇ ਵਿੱਚ ਇੱਕ ਕੜਾ, ਇੱਕ ਗਾਨਾ ਜਿਹਾ ਪਾਇਆ ਹੋਇਆ ਤੇ ਸਰੀਰ ਦਾ ਥੋੜਾ ਜਿਹਾ ਹੈਲਥੀ ਹੈ। ਜੇ ਕਿਸੇ ਨੂੰ ਵੀ ਇਹਦੀ ਸ਼ਨਾਖਤ ਹੋ ਸਕਦੀ ਹੋਵੇ ਤਾਂ ਸਿਟੀ ਵਨ ਨਾਲ ਤੂੰ ਨਾਲ ਸੰਪਰਕ ਕਰ ਸਕਦਾ ਜਾਂ ਸਮਾਜ ਸੇਵਾ ਸੈਂਟਰ ਨਾਲ ਸੰਪਰਕ ਕਰ ਸਕਦਾ। ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਮੋਗਾ ਵਿੱਚ ਰੱਖਿਆ ਜਾ। ਸਿਰ ਉਹਦਾ ਮੋਨਾ, ਇਹ ਨਹੀਂ ਕਹਿ ਸਕਦੇ ਵੀ ਪ੍ਰਵਾਸੀ ਹੈ ਕਿ ਕੋਈ ਉਹੋ ਜਿਹੇ ਕੱਪੜੇ ਤਾਂ ਨਹੀਂ ਲੱਗਦੇਗੇ ਜਾਂ ਕੋਈ ਪੰਜਾਬੀ ਹੋਊਗਾ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਬਾਅਦ ਚ ਪਤਾ ਲੱਗੂ। ਅਸੀਂ ਇਹਨੂੰ ਬਹੱਤਰ ਘੰਟੇ ਲਈ ਸਿਵਲ ਹਸਪੀਟਲ ਵਿੱਚ ਰੱਖਣ ਜਾ ਰਹੇ ਹਾਂ। ਮੋਰਚੀ ਜੇ ਇਹਦੀ ਸ਼ਨਾਖਤ ਹੋਊਗੀ ਤਾਂ ਠੀਕ ਹੈ, ਨਹੀਂ ਫਿਰ ਪੁਲਿਸ ਦੀ ਹੈਲਪ ਨਾਲ ਅਸੀਂ ਸ਼ਿਸ਼ਕਾਰ ਇਹਦਾ ਕਰਦੇ ਹਾਂ।
ਇਹ ਸਾਨੂੰ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਛੇ ਕੁ ਵਜੇ, ਜਿਹੜਾ ਸਾਈਂ ਧਾਮ ਮੰਦਿਰ ਹੈਗਾ ਕੋਟਕਪੂਰਾ ਬਾਈਪਾਸ ਦੇ ਸਾਹਮਣੇ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਉਹ ਡੈੱਡ ਬੋਡੀ ਅਸੀਂ ਚੁਕਾ ਕੇ ਸਿਵਲ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤੀ ਹੈ।
ਸਰ, ਕੋਈ ਪਹਿਚਾਨ ਹੋ ਸਕੀ ਵੀ?
ਨਹੀਂ, ਬੋਡੀ ਹਜੇ ਡੈੱਡ ਬੋਡੀ ਹਜੇ ਅਨਆਇਡੈਂਟੀਫਾਈਡ ਹੈ। ਕਾਰਨ ਇਹ ਦੇਖਦੇ ਹਾਂ ਜੀ, ਇਹਦਾ ਪੋਸਟਮਾਰਟਮ ਹਜੇ ਸਿਵਲ ਹਸਪੀਟਲ ਸ਼ਿਫਟ ਕਰਾਈਏ ਤਾਂ ਪੋਸਟਮਾਰਟਮ ਵਗੈਰਾ ਕਰਾਂਗੇ, ਕਾਰਨ ਪਤਾ ਲੱਗੇਗਾ।
ਤੁਹਾਡੇ ਵੱਲੋਂ ਹੁਣ ਕੀ ਫਰਦਰ ਕਾਰਵਾਈ ਕੀਤੀ ਜਾਏਗੀ?
ਬਸ ਇਹਨੂੰ ਮੋਰਚਰੀ ਬਹੱਤਰ ਘੰਟੇ ਵਾਸਤੇ ਰਖਾਇਆ ਜਾਏਗਾ ਇਹਦੀ ਆਇਡੈਂਟੀਫਿਕੇਸ਼ਨ ਵਾਸਤੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha Tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਕੋਟਕਪੂਰਾ ਬਾਈਪਾਸ ਦੇ ਨੇੜਿਓਂ ਇੱਕ ਨੌਜਵਾਨ